ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਸੁਰਿੰਦਰ ਕੰਬੋਜ। ਅਕਸਰ ਤੁਸੀਂ ਅ, ਦੇਖਿਆ, ਅਸੀਂ ਖਬਰਾਂ ਵੀ ਨਸ਼ਰ ਕੀਤੀਆਂ ਨੇ ਕਿ ਜਦੋਂ police ਗੈਂਗਸਟਰਾਂ ਨੂੰ ਫੜਨ ਜਾਂਦੀ ਹੈ, ਮੁੱਠਭੇੜ ਹੁੰਦੀ ਹੈ ਤੇ ਕਈ ਵਾਰ ਸਾਡੇ ਜਿਹੜੇ police ਮੁਲਾਜ਼ਮ ਹੈਗੇ ਨੇ, ਉਹਨਾਂ ਨੂੰ ਵੀ ਅ, ਉਹਨਾਂ ਵੱਲੋਂ ਚਲਾਈ ਗਈ ਗੋਲੀ ਦਾ ਸ਼ਿਕਾਰ ਹੋਣਾ ਪੈਂਦਾ ਔਰ ਕਈ ਵਾਰੀ ਅ, ਮੰਦਭਾਗੀ ਖਬਰਾਂ ਵੀ ਸਾਹਮਣੇ ਆ ਜਾਂਦੀਆਂ ਨੇ। ਤੇ ਮੇਰੇ ਪਿੱਛੇ ਜਿਹੜੀ ਤੁਸੀਂ ਟੀਮ ਦੇਖ ਰਹੇ ਹੋ, ਸਾਡੇ ਜਲੰਧਰ ਸ਼ਹਿਰ ਦੀ ਉਹ ਫੋਰਸ ਆ ਜਿਹੜੀ ਲਗਾਤਾਰ CP SwapanSharma ਦੀ ਹੱਲਾਸ਼ੇਰੀ, ਉਹਨਾਂ ਦੇ ਥਾਪੜੇ ਦੇ ਨਾਲ ਲਗਾਤਾਰ ਮੁੱਠਭੇੜ ਕਰਦੀ ਹੈ, ਲਗਾਤਾਰ ਗੈਂਗਸਟਰ ਜਿਹੜੇ ਹੈਗੇ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਔਰ ਕੱਲ ਵੀ ਅ, ਕੰਨੂ ਗੁੱਜਰ ਨਾਮ ਦੇ ਸ਼ਖਸ ਨੂੰ, ਗੈਂਗਸਟਰ ਨੂੰ ਗ੍ਰਿਫਤਾਰ ਕੀਤਾ ਔਰ ਗੋਲੀ ਮਾਰੀ ਹੈ। ਔਰ ਇੱਕ ਤਸਵੀਰ ਸਾਹਮਣੇ ਆਈ ਸੀਗੀ ਸੁਰਜੀਤ ਸਿੰਘ ਜਿਹੜੇ ਸਬ ਇੰਸਪੈਕਟਰ ਹੈਗੇ ਨੇ ਉਹਨਾਂ ਦੀ, ਉਹਨਾਂ ਦੇ ਪੱਗ ਦੇ ਵਿੱਚ ਗੋਲੀ ਦਾ ਨਿਸ਼ਾਨ ਤੁਸੀਂ ਦੇਖਿਆ ਹੋਣਾ। ਇਹ ਸੁਰਜੀਤ ਸਿੰਘ ਅ, ਸਾਡੇ ਨਾਲ ਮੌਜੂਦ ਹੈਗੇ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਰਕਾਰ ਜਦੋਂ ਥਾਪੜਾ ਮਿਲਦਾ ਉਦੋਂ ਹੱਲਾਸ਼ੇਰੀ ਤਾਂ ਜ਼ਰੂਰ ਆਉਂਦੀ ਹੈ, ਪਰ ਜਦੋਂ ਗੈਂਗਸਟਰਾਂ ਵੱਲੋਂ ਗੋਲੀ ਚਲਾਈ ਜਾਂਦੀ ਹੈ ਉਦੋਂ ਕਿਤੇ ਦਿਲ ਤੇ ਨਹੀਂ ਡੋਲਦਾ ਕਿ ਉਦੋਂ ਕੁਝ ਇਦਾਂ ਦੀਆਂ ਧੜਕਣਾਂ, ਜਿੱਦਾਂ ਦਿਲ ਦੀਆਂ ਧੜਕਣਾਂ ਵੱਧ ਜਾਂਦੀਆਂ ਹੋਣ, ਕਿਤੇ ਇਦਾਂ ਦਾ ਫੀਲ ਨਹੀਂ ਹੁੰਦਾ ਕਿ ਹੱਲਾਸ਼ੇਰੀ ਬਰਕਰਾਰ ਰਹਿੰਦੀ ਹੈ ਉਦੋਂ ਵੀ ਅ, ਜਿਹੜੇ ਕੰਮ ਨੂੰ ਅ, ਸਾਡੇ ਵੱਡੇ ਅਫਸਰਾਂ ਨੇ ਅ, ਸਿਰੇ ਚਾੜਨ ਨੂੰ ਕਿਹਾ, ਉਹ ਅ, ਕੰਮ ਨੂੰ ਅਸੀਂ ਸਿਰੇ ਚਾੜ ਕੇ ਹੀ ਦਮ ਲੈਣਾ। ਗੱਲਬਾਤ ਕਰਦੇ ਹਾਂ ਸੁਰਜੀਤ ਨਾਲ। ਸੁਰਜੀਤ ਸਾਹਿਬ, ਕੱਲ ਦੇਖਿਆ ਕੰਨੂ ਗਰੇਵਾ, ਕੰਨੂ ਗੁੱਜਰ ਨੂੰ ਜਦੋਂ ਅਰੈਸਟ ਕਰਨ ਗਏ ਸੀਗੇ, ਇੱਕ ਤਸਵੀਰ ਸਾਹਮਣੇ ਆਈ ਸੀਗੀ, ਤੁਹਾਡੀ ਪੱਗ ਦੇ ਵਿੱਚ ਇੱਧਰ ਪੇਜ ਦੇ ਵਿੱਚ ਫਾਇਰ ਦਾ ਨਿਸ਼ਾਨ ਲੱਗਿਆ ਸੀਗਾ। ਕੀ ਅ, ਮਹਿਸੂਸ ਹੁੰਦਾ ਉਦੋਂ ਜੇ ਇੱਕ ਥਾਪੜਾ ਦਿੱਤਾ ਜਾਂਦਾ ਅਫਸਰਾਂ ਵੱਲੋਂ, ਸੀਨੀਅਰ ਅਫਸਰ ਤੁਹਾਡੇ ਨਾਲ ਉਸ ਵੇਲੇ ਮੌਜੂਦ ਹੁੰਦੇ ਆ, ਇੱਕ ਅ, ਗੁਰੂ ਨਾਨਕ ਚੌਂਕ ਜਦੋਂ ਅ, ਗੈਂਗਸਟਰ ਨੂੰ ਫੜਨ ਗਏ ਸੀ, ਉਹ ਵੀ ਭੱਜਿਆ ਜਾਣ ਡਿਆ, ਤੁਸੀਂ ਵੀ ਉਹਦੇ ਮਗਰ ਮਗਰ ਭੱਜੇ ਜਾਂਦੇ, ਕਿੱਦਾਂ ਦਾ ਅ, ਹੁੰਦਾ ਵੀ ਕੋਈ ਪੈਰ ਡਗਮਗਾਉਂਦੇ ਆ ਜਾਂ ਜਿਹੜੀ ਹੱਲਾਸ਼ੇਰੀ ਅਫਸਰਾਂ ਵੱਲੋਂ ਦਿੱਤੀ ਜਾਂਦੀ ਆ ਉਹਨੂੰ ਬਰਕਰਾਰ ਰੱਖ ਕੇ ਆਪਣੀ ਜਿੰਦ ਜਾਨ ਤਲੀ ਤੇ ਰੱਖ ਕੇ ਐਨ ਤਗੜੇ ਹੋ ਕੇ ਲੜਨ ਦਾ ਮਿਲਦਾ?
ਦੇਖੋ ਜੀ, ਜੇ ਤੁਸੀਂ ਪੰਜਾਬ ਦੀ ਧਰਤੀ ਦਾ ਇਤਿਹਾਸ ਦੇਖੋ ਤਾਂ ਉਹ ਬਹੁਤ ਹੀ ਬਲੀਦਾਨੀਆਂ ਤੇ ਕੁਰਬਾਨੀਆਂ ਨਾਲ ਭਰਿਆ ਹੋਇਆ ਹੈ ਤੇ ਸਾਨੂੰ ਬਹੁਤ ਖੁਸ਼ੀ ਹੈ ਵੀ ਸਾਡਾ ਤਾਂ ਪਹਿਲੀ ਗੱਲ ਇਹ ਵੀ ਜਨਮ ਹੀ ਪੰਜਾਬ ਦੀ ਧਰਤੀ ਤੇ ਹੋਇਆ।
ਬਿਲਕੁਲ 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 ਯੋਧੇ, ਵੱਡੇ ਵੱਡੇ ਯੋਧੇ ਜੰਮੇ ਨੇ।
ਤੇ ਦੂਸਰੇ ਪਾਸੇ ਸਾਡੇ ਮਾਣਯੋਗ ਡੀਜੀਪੀ ਸਾਹਿਬ ਤੇ ਮਾਣਯੋਗ ਕਮਿਸ਼ਨਰ police ਸ਼੍ਰੀ SwapanSharma ਜੀ, ਉਹਨਾਂ ਦੀਆਂ ਕਲੀਅਰ ਕੱਟ ਇੰਸਟਰਕਸ਼ਨ ਸਾਨੂੰ ਹੈਗੀਆਂ ਨੇ ਕਿ ਤੁਸੀਂ ਕਿ- ਜਿਹੜੇ ਗੈਂਗਸਟਰ ਨੇ ਜਾਂ ਨਸ਼ੇ ਦੇ ਕੋਈ ਤਸਕਰ ਹੈਗੇ ਨੇ, ਉਹਨਾਂ ਦੇ ਖਿਲਾਫ ਬਿਲਕੁਲ ਸਖਤੀ ਨਾਲ ਕਾਰਵਾਈ ਕਰਨੀ ਹੈ।
ਹੂੰ। ਹੂੰ।
ਤੇ ਜਦੋਂ ਸਾਡੇ ਸੀਨੀਅਰ ਅਫਸਰ ਸਾਡੇ ਸਿਰ ਦੇ ਉੱਤੇ ਇਸ ਤਰ੍ਹਾਂ ਹੱਥ ਰੱਖ ਕੇ ਥਾਪੜਾ ਦੇ ਕੇ ਤੋਰਦੇ ਨੇ, ਸਾਡੇ ਬਿਲਕੁਲ ਕਰਨੀ
ਅੱਛਾ, ਜਦੋਂ ਕੱਲ ਗੋਲੀ ਚੱਲੀ ਸੀਗੀ ਉਦੋਂ ਮਹਿਸੂਸ ਕੀਤਾ, ਕੋਈ ਯਾਦ ਆਇਆ ਉਦੋਂ ਕੁਛ ਜਾਂ ਵੀ ਨਹੀਂ ਮੈਂ ਕੁਛ ਨਹੀਂ, ਕੁਛ ਵੀ ਨਹੀਂ ਹੋਇਆ, ਕੰਮ ਕਰੋ ਆਪਣਾ?
ਨਹੀਂ ਮਹਿਸੂਸ ਨਹੀਂ, ਜਦੋਂ ਡਿਊਟੀ ਕਰ ਰਹੇ ਹਾਂ ਜੀ ਫਿਰ ਯਾਦ ਕੀ ਕਰਨਾ ਜੀ, ਡਿਊਟੀ ਤੇ ਕਰ ਰਹੇ, ਸਾਡੀ ਡਿਊਟੀ ਜੌਬ ਹੀ ਇਸੇ ਤਰੀਕੇ ਦੀ ਹੈ।
ਹੂੰ
ਤੇ ਜਦੋਂ ਆਪਾਂ ਗੈਂਗਸਟਰ ਦੇ ਖਿਲਾਫ ਕਾਰਵਾਈ ਕਰਨੀ ਹੈ, ਸਾਨੂੰ ਪਤਾ ਹੁੰਦਾ ਇਸ ਚੀਜ਼ ਦਾ ਵੀ ਇਹ ਚੀਜ਼ ਦਾ ਸਾਹਮਣਾ ਸਾਨੂੰ ਕਰਨਾ ਪੈ ਸਕਦਾ, ਤੇ ਇਸ ਕਰਕੇ ਕੋਈ ਇਹੋ ਜਿਹੀ ਗੱਲ
ਹੂੰ ਹੂੰ ਕਈ CP ਸਾਹਿਬ ਕਾਫੀ ਮੈਂ ਉਹਨਾਂ ਬਾਰੇ ਸੁਣਿਆ ਵੀ ਅਸੀਂ ਅਕਸਰ ਉਹਨਾਂ ਦੇ ਨਾਲ ਗੱਲਾਂ ਵੀ ਕਰਦੇ ਆ, ਕੋਈ ਸ- ਅਹ SwapanSharma ਜਿਹੜੇ ਕਮਿਸ਼ਨਰ ਹੈਗੇ ਨੇ, ਜੇ ਕੋਈ ਛੋਟੇ ਤੋਂ ਛੋਟਾ ਮੁਲਾਜ਼ਮ ਵੀ ਕੋਈ ਅਹ, ਚੀਜ਼ ਉਹਨਾਂ ਕੋਲ ਮੰਗਦਾ ਹੈ ਨਾ, ਬੜੀ ਦਲੇਰੀ ਦੇ ਨਾਲ ਉਹ ਅ, ਹਾਮੀ ਭਰਦੇ ਨੇ ਵੀ ਠੀਕ ਹੈ, ਤੈਨੂੰ ਇਹ ਚੀਜ਼ ਚਾਹੀਦੀ ਹੈ, ਲੈ ਫੜ। ਪਿੱਛੇ ਜੇ ਦੇਖਿਆ ਵੀ ਇੱਕ ਮ, ਜਿਹੜੇ ਸਾਡੇ ਮੁਲਾਜ਼ਮ ਸੀਗੇ, ਰਿਟਾਇਰ ਹੋਣ ਵਾਲੇ ਸੀਗੇ, ਉਹਨਾਂ ਨੇ ਇੱਕ ਅ, ਗੁਜ਼ਾਰਿਸ਼ ਕੀਤੀ, ਉਹਨਾਂ ਨੇ ਇੱਕ ਉਹਨਾਂ ਕੋਲ ਮੰਗ ਰੱਖੀ ਕਿ ਅ, ਯਾਰ ਮੈਂ ਰਿਟਾਇਰ ਤਾਂ ਹੋ ਹੀ ਰਿਹਾ ਵਾਂ, ਪਰ ਮੈਨੂੰ ਤੁਹਾਡੀ ਗੱਡੀ ਵਿੱਚ ਜੇ ਮੇਰੇ ਘਰ ਪਹੁੰਚਾਇਆ ਜਾਵੇ ਸਕਾਟ ਨਾਲ ਅੱਗੇ ਲਾ ਕੇ, ਤੇ ਮੈਨੂੰ ਬਹੁਤ ਖੁਸ਼ੀ ਹੋਏਗੀ। ਔਰ CP ਸਾਹਿਬ ਨੇ ਉਹ ਬੜੀ ਉਹਨਾਂ ਦੀ ਜਿਹੜੀ ਅ, ਬੇਨਤੀ ਸੀ ਕਿ ਬੜੀ ਤਰੀਕੇ ਨਾਲ ਉਹਨੂੰ ਸੁਣਿਆ ਤੇ ਉਹਨੂੰ ਹੱਲ ਵੀ ਕੀਤਾ, ਆਪਣੀ ਗੱਡੀ ਵੀ ਭੇਜੀ, ਸਕੋਡ ਵੀ ਭੇਜੀ। ਕਦੀ ਤੁਸੀਂ ਵੀ ਅ, ਕਮਿਸ਼ਨਰ ਸਾਹਿਬ ਨਾਲ ਕਦੀ ਇਦਾਂ ਦੀ ਡਿਮਾਂਡ ਕਰੀ ਆ ਵੀ ਸਾਨੂੰ ਆਹ ਚੀਜ਼ ਚਾਹੀਦੀ ਸਾਨੂੰ?
ਤੁਸੀਂ ਪਿਛਲੇ ਸਮੇਂ ਤੋਂ ਦੇਖਿਆ ਹੋਣਾ, ਜਿਸ ਜਿਸ ਸਮੇਂ ਤੋਂ CP ਸਾਹਿਬ ਦੀ ਤੈਨਾਤੀ ਇੱਥੇ ਹੋਈ ਹੈ, ਉਸ ਸਮੇਂ ਤੋਂ ਕ੍ਰਾਈਮ ਕ੍ਰਾਈਮ ਦਾ ਜਿਹੜਾ ਗ੍ਰਾਫ ਹੈ ਉਹ ਕਾਫੀ ਘਟਿਆ ਜੀ।
ਬਿਲਕੁਲ।
ਹਰ ਤਰ੍ਹਾਂ ਦੇ ਕ੍ਰਾਈਮ ਦੇ ਉੱਤੇ ਕੰਟਰੋਲ ਹੈ ਜੀ, ਬੇਸ਼ੱਕ ਉਹ ਨਸ਼ੇ ਦਾ ਹੋਵੇ, ਬੇਸ਼ੱਕ ਗੈਂਗਸਟਰਸ ਦੇ ਅਗੇਂਸਟ ਹੋਵੇ ਜੀ।
ਹੂੰ
ਤੇ ਇਸ ਕਰਕੇ ਜਿਹੜੀ ਵੀ ਚੀਜ਼ ਦੀ ਸਾਨੂੰ ਜ਼ਰੂਰਤ ਹੁੰਦੀ ਹੈ, ਅਸੀਂ ਆਪਣੇ CP ਸਾਹਿਬ ਨੂੰ ਬੇਬਾਕੀ ਨਾਲ ਗੱਲ ਕਰ ਸਕਦੇ ਹਾਂ ਤੇ ਉਹ ਸਾਡੀ ਉਹ ਚੀਜ਼ ਨੂੰ ਉਸੇ ਵੇਲੇ ਪੂਰਾ ਕਰਦੇ ਨੇ।
ਬੇਬਾਕੀ ਨਾਲ ਗੱਲ ਕਰਦੇ। ਤਾਂ ਬਿਲਕੁਲ ਮੇਰੇ ਨਾਲ ਅ, ਸੁਰਿੰਦਰ ਕੰਬੋਜ ਜਿਹੜੇ ਅ, ਸਾਡੇ ਸੀਆਈਏ ਦੇ ਇੰਚਾਰਜ ਹੈਗੇ, ਉਹ ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਆਖਰਕਾਰ ਜਦੋਂ ਇਦਾਂ ਦੇ ਮਿਸ਼ਨ ਤੇ ਉਹ ਜਾਂਦੇ ਨੇ ਤੇ ਉਦੋਂ ਕਿਵੇਂ ਅ, ਇਸ ਨੂੰ ਹੈਂਡਲ ਕਰਦੇ ਨੇ, ਕਿਵੇਂ ਟੈਕਲ ਕਰਦੇ ਨੇ, ਕਿਉਂਕਿ ਕਾਫੀ ਫੋਰਸ ਹੁੰਦੀ ਹੈ ਔਰ ਫੋਰਸ ਦੇ ਨਾਲ ਨਾਲ ਪੂਰੀ ਅ, ਜਿਹੜੀ ਗਰਾਊਂਡ ਹੁੰਦੀ ਹੈ ਉਹ ਪੂਰੀ ਦੀ ਪੂਰੀ ਇਹਨਾਂ ਦੀ ਕਮਾਂਡ ਦੇ ਵਿੱਚ ਹੁੰਦੀ ਹੈ। ਸਰ, ਕਿਵੇਂ ਵੇਖਦੇ ਹੋ? ਕਿਉਂਕਿ ਅ, ਉਦੋਂ ਇੱਕ ਪਾਸੇ ਗੈਂਗਸਟਰ ਹੁੰਦੇ ਇੱਕ ਜਾਂ ਦੋ, ਜਦੋਂ ਤੁਸੀਂ ਉਹ ਨਿਸ਼ਾਨਦੇਹੀ ਤੇ ਉਹਨਾਂ ਨੂੰ ਹਥਿਆਰ ਅ, ਅ, ਲੱਭਣ ਜਾਂਦੇ ਹੋ, ਜਦੋਂ ਰਿਕਵਰੀ ਕਰਨ ਜਾਂਦੇ ਹੋ, ਇੱਕਦਮ ਹੀ ਉਹ ਉਛਲ ਕੇ ਆਪਣੇ ਹਥਿਆਰ ਨੂੰ ਫੜਦਾ ਤਾਂ ਇੱਕ ਯਕਦਮ ਫਾਇਰ ਕਰਨੀ ਸ਼ੁਰੂ ਕਰ ਦਿੰਦਾ, ਉਦੋਂ ਟੈਕਲ ਕਿੱਦਾਂ ਕਰਦੇ ਉਸ ਸਥਿਤੀ ਨੂੰ?
ਧੰਨਵਾਦ ਜੀ ਤੁਹਾਡਾ। ਪਹਿਲੀ ਗੱਲ ਤੇ ਜਿਸ ਤਰ੍ਹਾਂ ਸਰਜੀਤ ਸਿੰਘ ਨੇ ਕਿਹਾ ਜੀ ਕਿ ਵੀ ਸਾਡਾ ਇਤਿਹਾਸ ਜਿਹੜਾ ਹੈਗਾ, ਸਾਡੀ ਇੱਕ ਪੰਜਾਬ police ਹੈ ਜਿਹੜੀ, ਇਹ ਇੱਕੋ ਇੱਕ ਮਤਲਬ ਜਿਨ੍ਹਾਂ ਨੇ ਅੱਤਵਾਦ ਕੀਤਾ, ਖਤਮ ਕੀਤਾ, ਇਹ ਇੱਕੋ ਇੱਕ ਸਟੇਟ ਹੈ ਜਿਹੜੀ ਸਟੇਟ 'ਚੋਂ ਅੱਤਵਾਦ ਮਤਲਬ ਕਿ ਪੂਰੀ ਤਰ੍ਹਾਂ ਖਤਮ ਹੈ।
ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਦੂਸਰੀ ਗੱਲ, ਮਾਨਯੋਗ ਸਰਕਾਰ, ਪੰਜਾਬ ਸਰਕਾਰ, ਸਾਡੇ ਡੀ ਜੀ ਪੀ ਸਾਹਿਬ ਅਤੇ CP ਸਾਹਿਬ ਨੇ ਸਾਨੂੰ ਸਖਤ ਹਦਾਇਤਾਂ ਨੇ ਵੀ ਇਹ ਇਹਨਾਂ ਦੇ ਖਿਲਾਫ ਤੁਸੀਂ, ਗੈਂਗਸਟਰਾਂ ਦੇ ਖਿਲਾਫ, ਡਰੱਗ ਦੇ ਖਿਲਾਫ ਤੁਸੀਂ ਮਤਲਬ ਕਿ ਜ਼ੀਰੋ ਟੋਲਰੈਂਸ ਹੈ, ਇਹਨਾਂ ਦੇ ਖਿਲਾਫ ਲੜੋ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ।
ਹੂੰ
ਅਤੇ ਸਮੇਂ ਸਮੇਂ 'ਤੇ ਸਾਨੂੰ ਰਿਵਾਰਡ ਵੀ ਦੇ ਰਹੇ ਹਾਂ, ਅਸੀਂ ਆਪਣੀ ਟੀਮ ਨੂੰ ਐਪਰੀਸ਼ੀਏਟ ਕਰਾ ਰਹੇ ਹਾਂ। ਜਿਵੇਂ ਲੇਟੈਸਟ ਰੀਸੈਂਟਲੀ CP ਸਾਹਿਬ ਨੇ ਸਾਡੇ ਨਾਲ ਲੰਚ ਕੀਤਾ।
ਹੂੰ
ਕਈ ਵਾਰੀ ਸਾਨੂੰ ਮਤਲਬ ਸਾਰੀ ਟੀਮ ਨੂੰ ਹੱਲਾਸ਼ੇਰੀ ਦਿੰਦੇ ਹਾਂ, ਪੂਰੀ ਗਰੁੱਪ ਕਾਲ ਕਰਦੇ ਆ ਸਾਰੀ ਟੀਮ ਦੀ, ਮਤਲਬ ਕਿਤੇ ਕੋਈ ਕਮ ਖਾਮੀ ਰਹਿ ਗਈ ਹੈ ਅਤੇ ਟਾਈਮਲੀ, ਇਹ ਨਹੀਂ ਹੈਗਾ ਕਿ ਫੋਨ ਨਹੀਂ ਚੱਕ, ਮਤਲਬ ਹਮੇਸ਼ਾ ਸਾਨੂੰ ਰਿਸਪੋਂਸ ਆਉਂਦਾ, ਐਂ ਪ੍ਰੋਪਰਲੀ ਸਾਨੂੰ ਗਾਈਡ ਕੀਤਾ ਜਾਂਦਾ।
ਉਦੋਂ ਹੱਲਾਸ਼ੇਰੀ ਤੋਂ ਵਾਹਵਾ ਮਿਲਦੇ। ਮੈਨੂੰ ਯਾਦ ਹੈ ਇੱਕ ਇਨਸੀਡੈਂਟ ਹੋਇਆ ਸੀਗਾ, ਅਹ ਮੇਰੇ ਖਿਆਲ ਜੰਡਿਆਲਾ ਮੰਜਕੀ ਦੇ ਲਾਗੇ ਕੋਈ ਪਿੰਡ ਸੀਗਾ, ਜਦੋਂ ਅਹ ਵਿਰਕ ਸਾਹਿਬ, ਹਰਿੰਦਰ ਸਿੰਘ ਵਿਰਕ ਇੱਥੇ ਹੁੰਦੇ ਸੀਗੇ, ਤੇ ਉਦੋਂ ਤੁਸੀਂ ਅਹ ਕਾਫੀ ਹਨੇਰੇ ਹੋਏ ਉੱਥੇ ਇੱਕ ਐਨਕਾਊਂਟਰ ਕੀਤਾ ਸੀ, ਮੁੱਠਭੇੜ ਹੋਈ ਸੀ, ਅਹ ਗੋਲੀਆਂ ਵੀ ਚੱਲੀਆਂ ਸੀਗੀਆਂ ਔਰ ਤੁਹਾਡੇ ਵੀ ਬੁਲਟ ਪ੍ਰੂਫ ਜੈਕਟ ਪਾਈ ਹੋਈ ਸੀ ਜਦੋਂ ਤੁਹਾਡੇ ਫਾਇਰ ਹੋਇਆ ਸੀਗਾ।
ਹਾਂਜੀ, ਉਸ ਟਾਈਮ ਉਹ ਮਤਲਬ ਉਹਨਾਂ ਨੇ ਕੀਤਾ ਸੀਗਾ ਫਾਇਰ, ਦਵਿੰਦਰ ਸਿੰਘ ਨਾਂ ਦਾ ਜਿਹੜਾ ਡੈਲਟਾ ਚੈਂਬਰ ਕਾਂਡ ਹੋਇਆ ਸੀਗਾ।
ਹੂੰ ਹੂੰ
ਤੋ ਮਤਲਬ ਪਹਿਲਾਂ ਉਹਨਾਂ ਨੇ ਇੱਥੇ ਗੋਲੀਆਂ ਚਲਾਈਆਂ ਸੀਗੀਆਂ, ਬਾਅਦ 'ਚ ਜਦੋਂ ਸਾਨੂੰ ਇਨਪੁਟ ਆਈ ਸੀ ਕਿ ਬੰਦਾ, ਉਹਨੇ ਸਾਡੇ ਵੀ ਗੋਲੀਆਂ ਚਲਾਈਆਂ ਸੀ ਜੋ ਮੇਰੇ ਬੁਲਟ ਪ੍ਰੂਫ ਜੈਕਟ 'ਤੇ ਲੱਗੀ ਸੀਗੀ।
ਹੂੰ ਬਿਲਕੁਲ ਬਿਲਕੁਲ।
ਤਾਂ ਉਹ ਕਾਬੂ ਕੀਤਾ ਸੀਗਾ, ਕ੍ਰੋਸ ਫਾਇਰਿੰਗ 'ਚ ਉਸ ਬੰਦੇ 'ਤੇ ਉਹ ਗੋਲੀ ਵੀ ਲੱਗੀ ਸੀਗੀ। ਇਸੇ ਤਰ੍ਹਾਂ ਮਤਲਬ ਸਾਡੀ ਜਿਹੜੀ ਇਹ ਇਹ ਜਿਹੜੀ ਮੁਹਿੰਮ ਹੈ ਜਾਰੀ ਰਹੂਗੀ। ਕਿਉਂ ਹੁਣ ਤੁਸੀਂ ਅਸੀਂ ਇਹ ਕੰਮ ਕਰ ਰਹੇ ਹਾਂ ਅਤੇ ਕਈ ਜਿਹੜੇ ਹੈਗੇ ਆ ਮਤਲਬ ਜਿਹੜੇ ਮਾੜੇ ਅਨਸਰ ਨੇ, ਉਹ ਮਤਲਬ ਅਪਰੋਚ ਕਰ ਰਹੇ ਆ ਕਿ ਅਸੀਂ ਕ੍ਰਾਈਮ ਤਾਂ ਕਰ ਲਿਆ ਬਟ
ਯਾਨੀ ਕਿ ਇਹ ਇੱਕ ਜਦੋਂ ਅ, ਤੁਸੀਂ ਮੁੱਠਭੇੜ ਕਰਦੇ ਹੋ ਜਾਂ ਜਦੋਂ ਕੋਈ ਸ਼ਰਾਰਤੀ ਅਨਸਰ ਨੂੰ, ਗੈਂਗਸਟਰ ਟਾਈਪ ਬੰਦੇ ਨੂੰ ਫੜਦੇ ਹੋ, ਐਨਕਾਊਂਟਰ ਹੁੰਦਾ ਹੈ, ਗੋਲੀ ਚੱਲਦੀ, ਚਾਹੇ ਬੇਸ਼ੱਕ ਉਹਦੇ ਗਿੱਟੇ ਗੋਡੇ ਤੇ ਹੀ ਲੱਗਦੀ ਹੈ ਗੋਲੀ, ਪਰ ਕਿਤੇ ਨਾ ਕਿਤੇ ਜਿਹੜੇ ਬਾਕੀ ਅ, ਖੁੱਲੇ ਘੁੰਮਦੇ ਫੇ ਪਏ ਨੇ ਜਿਹੜੇ ਗੈਂਗਸਟਰਸ, ਉਹਨਾਂ ਵੱਲੋਂ ਕਾਲ ਤਾਂ ਜ਼ਰੂਰ ਆਉਂਦੀਆਂ ਹੋਣੀਆਂ, ਯਾਰ ਮ- ਮੈਨੂੰ ਗੋਲੀ ਨਾ ਮਾਰਿਓ, ਮੈਨੂੰ ਪਲੀਜ਼ ਫੜ ਲਿਓ।
ਆਟੋਮੈਟਿਕਲੀ ਕਈ ਹੁਣ ਅਪਰੋਚ ਕਰ ਰਹੇ ਆ, ਮਤਲਬ ਅਗਾਂਹ ਵਿੱਚ ਕੋਈ ਬ੍ਰਿਜ ਬਣਾ ਕੇ, ਮਿਡਲਮੈਨ ਪਾ ਕੇ ਕਿ ਸਾਨੂੰ ਅਸੀਂ ਪੇਸ਼ ਹੋਣਾ ਚਾਹੁੰਦੇ ਹਾਂ, ਅਸੀਂ ਗਲਤੀ ਨਾਲ ਕ੍ਰਾਈਮ ਕਰ ਰਹੇ ਹਾਂ। ਇਸ ਚੀਜ਼ ਦਾ ਮੈਸੇਜ ਜਿਹੜੇ ਆਪਣੇ ਯੰਗੈਸਟ ਨੇ, ਜਿੱਦਾਂ ਹੁਣ ਬੈਠੇ ਆ, ਉਹਨਾਂ 'ਚ ਮੈਸੇਜ ਜਾਂਦਾ, ਪਬਲਿਕ ਸੇਫ ਫੀਲ ਕਰਦੀ ਹੈ, ਮੈਸੇਜ ਜਾਂਦਾ ਵੀ ਕੋਈ ਗਲਤ ਕੰਮ ਕਰਾਂਗੇ ਤੇ ਸਾਡੇ ਸਾਡਾ ਨੁਕਸਾਨ ਹੋ ਸਕਦਾ।
ਹੂੰ
ਤਾਂ ਈਵਨ then ਗੋਲੀ ਲੱਗੀ ਹੈ ਉਸ ਬੰਦੇ 'ਤੇ, ਚਾਹੇ ਉਹਨੇ ਸਾਡੇ 'ਤੇ ਫਾਇਰ ਵੀ ਕੀਤਾ ਸੀ, ਅਸੀਂ ਇਹਨੂੰ immediately rush to the hospital treatment ਕਰਵਾ ਰਹੇ ਹਾਂ।
ਹੂੰ
ਮਤਲਬ ਚਾਹੇ ਜਿੱਦਾਂ ਵੀ ਇਮੀਡੀਏਟਲੀ ਤਾਂ ਕੋਈ ਵੀ ਰਿਸਪੋਂਸ ਜਿਹੜਾ ਹੈਗਾ ਉਹ ਸਾਨੂੰ ਕਰਨਾ ਪੈਂਦਾ, ਚਾਹੇ ਉਹ ਕ੍ਰਿਮੀਨਲ ਹੈ ਜਾਂ ਕਿੱਦਾਂ ਵੀ ਹੈ।
ਹੂੰ
ਤਾਂ ਸਾਡੀ ਤਾਂ ਇਹੀ ਹੈ ਕਿ ਸਾਡੇ ਯੰਗੈਸਟ ਨੇ ਸਾਰੇ ਸਾਡੇ ਪੰਜਾਬ ਦੇ ਰਹਿਣ ਵਾਲੇ ਆ, ਕੋਈ ਗਲਤ ਰਾਹ 'ਤੇ ਨਾ ਪੈਣ, ਉਹਨਾਂ ਦਾ ਮਾਰਗਦਰਸ਼ਨ ਕਰਨਾ ਜ਼ਰੂਰੀ ਹੈ।
ਹੂੰ
ਇਹ ਈਚ ਐਂਡ ਐਵਰੀ ਵਨ ਜਿਹੜੇ ਗਲੀ ਮੁਹੱਲੇ ਦੇ ਵਿੱਚ ਜੋ ਲੋਕ ਰਹਿੰਦੇ ਆ, ਆਪਣੇ ਬੱਚਿਆਂ ਦਾ, ਆਪਣੇ ਜੋ ਵੀ ਸੁਸਾਇਟੀ ਦੇ ਲੋਕ, ਮਾਰਗਦਰਸ਼ਨ ਕਰੋ ਕਿ ਇਸ ਤਰੀਕੇ ਦੇ ਮਾੜਾ ਕੰਮ ਨਾ ਕੀਤਾ ਜਾਏ।
ਇਹੀ ਇਹੀ ਉਪਰਾਲਾ ਅ, police ਕਮਿਸ਼ਨਰ ਸਾਹਿਬ ਵੱਲੋਂ ਵੀ ਕੀਤਾ ਜਾ ਰਿਹਾ, ਜਿੱਦਾਂ ਕਿ ਪਿਛਲੇ ਦਿਨੀ ਜਿਹੜੀ ਇਹਨਾਂ ਨੇ ਮੁਹਿ- ਮੁਹਿੰਮ ਚਲਾਈ ਆ ਮਿਸ਼ਨ ਸਹਿਯੋਗ, ਔਰ ਜਿਹੜੀ ਦੂਰੀ ਸੀਗੀ ਪਬਲਿਕ ਤੇ police ਦੀ ਉਹਨੂੰ ਘਟਾਉਣ ਦੀ ਕੋਸ਼ਿਸ਼ ਕੀਤੀ ਹੈ, ਔਰ ਉਸ ਦੇ ਤਹਿਤ ਕਾਫੀ ਜਿਹੜੇ ਲੋਕ ਹੈਗੇ ਨੇ ਜਲੰਧਰ ਸ਼ਹਿਰ ਦੇ, ਉਹ CP ਸਾਹਿਬ ਨੂੰ ਮਿਲ ਰਹੇ ਨੇ, ਜੁਆਇੰਟ ਕਮਿਸ਼ਨਰ ਨੂੰ ਵੀ ਮਿਲ ਰਹੇ ਨੇ, ਹੋਰ ਜਿਹੜੇ ਅਫਸਰਾਨ ਹੈਗੇ ਨੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ, ਔਰ ਜਿਹੜੇ ਉਹਨਾਂ ਦੇ ਮੁਹੱਲੇ ਦੇ, ਉਹਨਾਂ ਦੇ ਨਗਰ ਦੇ ਛੋਟੀਆਂ-ਛੋਟੀਆਂ ਪੈਟੀ ਕ੍ਰਾਈਮ ਜਿਹੀਆਂ ਘਟਨਾਵਾਂ ਨੇ, ਉਹਨਾਂ ਦੇ ਠੱਲ ਪਾਉਣ ਦੀ ਜ਼ਰੂਰ CP ਸਾਹਿਬ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਕੀਤੀ ਜਾ ਰਹੀ।
ਬਿਲ ਬਿਲਕੁਲ ਸਹੀ ਹੈ ਇਹ ਗੱਲ ਤੁਹਾਡੀ ਗੱਲ ਜੀ। ਕਈ ਇੰਸੀਡੈਂਟ ਇਸ ਤਰ੍ਹਾਂ ਦੇ ਹੁੰਦੇ ਆ ਜਿਨ੍ਹਾਂ ਦੀ ਰਿਪੋਰਟਿੰਗ ਨਹੀਂ ਹੁੰਦੀ।
ਹੂੰ
ਉਹ ਇਸ ਕਰਕੇ ਨਹੀਂ ਹੁੰਦੀ ਕਿਉਂਕਿ ਪਬਲਿਕ ਅਤੇ police ਦਾ ਜਿਹੜਾ ਹੁੰਦਾ ਗੈਪ, ਉਹ ਜਿਹੜਾ ਹੁਣ ਜਿਸ ਤਰ੍ਹਾਂ ਸਰ ਨੇ ਤੁਸੀਂ ਦੱਸਿਆ ਵੀ ਸਹਿਯੋਗ ਇੱਕ ਚਲਾਈ, ਮੁਹਿੰਮ ਚਲਾਈ ਹੈ, ਹੋਰ ਵੀ ਆਪਾਂ ਕਰ ਰਹੇ ਹਾਂ।
ਹੂੰ ਹੂੰ ਬਿਲਕੁਲ
ਦੇਖੋ, ਸੀ ਏ ਸਟਾਫ ਦੇ ਵਿੱਚ ਪਬਲਿਕ ਦਾ ਆਉਣਾ ਜਾਣਾ ਆਮ ਪਬਲਿਕ ਦਾ ਘੱਟ ਹੁੰਦਾ, ਪਰ ਸਾਡੇ ਕੋਲ ਹੁਣ ਪਬਲਿਕ ਇੱਥੇ ਬਹੁਤ ਆਉਂਦੀ ਇਨਫੋਰਮੇਸ਼ਨ ਦੇਣ ਲਈ ਕਿ ਸਾਡੇ ਇਸ ਤਰ੍ਹਾਂ ਜਾ ਰਹੇ ਆ ਬੱਚੇ, ਫਲਾਣਾ ਬੰਦਾ ਕਰ ਰਿਹਾ ਅਤੇ ਕਾਈਂਡਲੀ ਸਾਡਾ ਸਾਨੂੰ ਕੋਆਪਰੇਟ ਕੀਤਾ ਜਾਏ, ਪਰ ਸਾਡਾ ਨਾਂ ਨਾ ਲਿਆ ਜਾਏ।
ਬਿਲਕੁਲ। ਹੂੰ
ਹੰਡਰਡ ਪਰਸੈਂਟ ਇਹ ਅਸੀਂ ਕਰਦੇ ਹਾਂ, ਸਾਰਾ ਕੁਝ ਕਰ ਵੀ ਰਹੇ ਹਾਂ, ਤਾਂ ਅੱਗੇ ਵੀ ਸਾਡੇ ਜਾਰੀ ਰਹੇ। ਸਾਡੀ ਤਾਂ ਇਹੀ ਹੈ ਕਿ ਆਪਣੇ ਆਪਣੇ ਬੱਚਿਆਂ ਨੂੰ ਆਪਣੇ ਆਪਣੇ ਬੱਚਿਆਂ ਨੂੰ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਕਰੋ ਵੀ ਇਹ ਕੋਈ ਵੀ ਗਲਤ ਰਸਤੇ ਨਾ ਜਾਏ, ਅਤੇ ਮਤਲਬ ਜੇ ਕੋਈ ਗਲਤ ਕੰਮ ਕਰੂਗਾ ਤਾਂ ਆਟੋਮੈਟਿਕਲੀ ਰਿਜ਼ਲਟ ਤਾਂ ਫਿਰ ਇੱਦਾਂ ਦਾ ਹੀ ਕੋਈ ਹੋਊਗਾ।
ਹੂੰ
ਹਾਂਜੀ।
ਤਾਂ ਬਿਲਕੁਲ ਅ, ਜਸਪਾਲ ਹੋਰੀ ਵੀ ਨਾਲ ਹੈਗੇ ਨੇ ਜਿਹੜੇ ਸੁਰਜੀਤ ਹੁਣਾਂ ਦੇ ਇੰਚਾਰਜ ਹੈਗੇ ਨੇ, ਕਿਉਂਕਿ ਇੱਕ ਵੱਡੇ ਅਫਸਰ ਕੋਲੋਂ ਅ, ਹੱਲਾਸ਼ੇਰੀ ਮਿਲਣੀ, ਥਾਪੜਾ ਮਿਲਣਾ, ਔਰ ਉਸ ਤੋਂ ਬਾਅਦ ਜਿਹੜੇ ਇੰਚਾਰਜ ਹੈਗੇ ਨੇ ਉਹਨਾਂ ਵੱਲੋਂ ਵੀ ਇੱਕ ਤਰ੍ਹਾਂ ਦਾ ਮੋਟੀਵੇਸ਼ਨਲ ਕੰਮ ਕੀਤਾ ਜਾਂਦਾ ਜਦੋਂ ਇਦਾਂ ਦੇ ਟੀਮ ਵਰਕ ਹੁੰਦਾ। ਜਸਪਾਲ ਹੋਰਾਂ ਨਾਲ ਕਰਦੇ। ਜਸਪਾਲ ਜੀ, ਤੁਸੀਂ ਕਿਸੇ ਕਿਸ ਤਰ੍ਹਾਂ ਦੇਖਦੇ ਹੋ ਜਦੋਂ ਤੋਂ ਅਹ, ਜੇ ਮੈਂ ਗੱਲ ਕਰਾਂ ਚਾਹਲ ਸਾਹਿਬ ਦੀ, ਜਿਹੜੇ ਪਹਿਲਾਂ ਕਮਿਸ਼ਨਰ ਰਹੇ ਨੇ, ਉਸ ਤੋਂ ਬਾਅਦ ਅ, SwapanSharma ਜੀ ਆਏ ਨੇ, ਇਹ ਇਹ ਦੋਨੇ ਕਮਿਸ਼ਨਰਾਂ ਨੇ ਜਦੋਂ ਤੋਂ ਕਮਾਨ ਸੰਭਾਲੀ ਆ ਕੇ, ਚਾਹੇ ਮੈਂ ਚਾਹਲ ਸਾਹਿਬ ਦੀ ਗੱਲ ਕਰਾਂ, ਚਾਹੇ ਮੈਂ SwapanSharma ਦੀ ਗੱਲ ਕਰਾਂ, ਅ, ਕਾਫੀ ਹੱਦ ਤੱਕ ਜਲੰਧਰ, ਲੁਧਿਆਣਾ ਜਾਂ ਆਸ-ਪਾਸ ਦੇ ਇਲਾਕੇ ਦੇ ਇਹ ਜਿਹੜੇ ਗੈਂਗਸਟਰ ਹੈਗੇ, ਉਹਨਾਂ ਦੀਆਂ ਸਿਰੀਆਂ ਤਾਂ ਜ਼ਰੂਰ ਨੱਪੀਆਂ, ਕਿਉਂਕਿ ਅ, ਤੁਹਾਡੇ ਵੱਲੋਂ ਹੀ ਫੜ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਿਆ ਗਿਆ।
ਬਿਲਕੁਲ ਜੀ, ਪੰਜਾਬ ਪੁਲਿਸ ਦਾ ਮੇਨ ਮੋਟਿਵ ਵੀ ਇਹੀ ਹੈ ਵੀ ਇਹਨਾਂ ਨੂੰ ਵੱਧ ਤੋਂ ਵੱਧ ਜਿਹੜੇ ਖਰਾਬ ਕਰ ਰਹੇ ਆ, ਜੇਲ੍ਹਾਂ ਦੇ ਵਿੱਚ ਭੇਜਿਆ ਜਾਵੇ। ਅਤੇ CP ਸਾਹਿਬ ਦਾ ਧੰਨਵਾਦ ਕਰਦੇ ਹਾਂ ਅਸੀਂ ਵੀ ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਮੋਟੀਵੇਟ ਕੀਤਾ ਹੈਗਾ। ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਆ, ਡੀ ਜੀ ਪੀ ਸਾਹਿਬ ਦਾ ਧੰਨਵਾਦ ਕਰਦੇ ਆ, ਜਿਹੜੇ ਮੋਟੀਵੇਟ ਕਰਦੇ ਆ, ਜਿਨ੍ਹਾਂ ਦੇ ਸਿਰ 'ਤੇ ਅਸੀਂ ਆਹ ਕੰਮ ਕਰ ਰਹੇ।
ਅ, ਤੇ ਕਦੀ CP ਸਾਹਿਬ ਵੱਲੋਂ ਬੁਲਾਇਆ ਗਿਆ ਹੋਵੇ, ਕੋਈ ਖਾਸ ਹਦਾਇਤ, ਕੋਈ ਖਾਸ ਟਿਪਸ ਦਿੱਤੇ ਹੋਣ?
ਇਹ ਆਲਮੋਸਟ ਸਾਡੀ CP ਸਾਹਿਬ ਨਾਲ ਡੇਲੀ ਮੀਟਿੰਗ ਹੋ ਜਾਂਦੀ ਹੈ ਅਤੇ ਉਹ ਹਮੇਸ਼ਾ ਹੀ ਹੱਲਾਸ਼ੇਰੀ ਦਿੰਦੇ ਰਹਿੰਦੇ ਆ ਸਾਨੂੰ।
ਮੈਂ ਸੁਰਜੀਤ ਹੋਰਾਂ ਨਾਲ ਗੱਲ ਕਰਾਂਗਾ ਕਿਉਂਕਿ ਅ, ਅਸੀਂ ਸਮਾਪਤੀ ਵੱਲ ਜਾ ਰਹੇ ਹਾਂ। ਅ, ਸੁਰਜੀਤ ਭਾਜੀ, ਹੁਣ ਜਦੋਂ ਕੱਲ ਦਾ ਇਨਸੀਡੈਂਟ ਹੋਇਆ, CP ਸਾਹਿਬ ਨੇ ਬੁਲਾਇਆ ਸੀ ਕਿ ਗੱਲਬਾਤ ਹੋਈ ਉਹਨਾਂ ਨਾਲ?
ਹਾਂਜੀ, CP ਸਾਹਿਬ ਨੇ ਸਪੈਸ਼ਲੀ ਪੁੱਛਿਆ, ਹਾਲ ਚਾਲ ਪੁੱਛਿਆ ਔਰ ਉਹਨਾਂ ਨੇ ਆਪ ਨੂੰ ਸਾਨੂੰ ਸਾਰੀ ਟੀਮ ਨੂੰ ਐਪਰੀਸ਼ੀਏਟ ਕੀਤਾ ਤੇ ਉਹਨਾਂ ਨੇ ਅੱਗੇ ਤੋਂ ਹੌਸਲਾ ਦਿੱਤਾ ਵੀ ਤੁਸੀਂ ਅ, ਬਿਲਕੁਲ ਘਬਰਾਉਣ ਦੀ ਤੁਹਾਨੂੰ ਜ਼ਰੂਰਤ ਨਹੀਂ ਤੇ ਅਸੀਂ ਹਰ ਤਰ੍ਹਾਂ ਦੀ ਸਹਾਇਤਾ ਕਰਨੀ ਤੁਹਾਡੇ ਨਾਲ।
ਤਾਂ ਬਿਲਕੁਲ ਅ, ਜਿਹੜਾ ਕੱਲ ਦਾ ਇਨਸੀਡੈਂਟ ਹੋਇਆ, ਉਹਦੇ ਨਾਲ ਪੁਲਿਸ ਕਮਿਸ਼ਨਰ SwapanSharma ਵੱਲੋਂ ਆਪਣੀ ਤਮਾਮ ਜਿਹੜੀ ਟੀਮ ਹੈਗੀ ਉਹਨਾਂ ਦੀ, ਇਹ ਨਹੀਂ ਵੀ ਇਕੱਲੇ ਜੇ ਸੀਏ ਸਟਾਫ ਦੇ ਲੋਕ ਹੈਗੇ ਉਹਨਾਂ ਦੀ ਗੱਲ ਕਰਾਂ ਮੈਂ, ਤਮਾਮ ਜਿਹੜੇ ਥਾਣੇ ਦੇ ਅ, ਪੁਲਿਸ ਮੁਲਾਜ਼ਮ ਹੋਣ ਚਾਹੇ ਸੀਏ ਸਟਾਫ ਦੇ ਅ, ਪੁਲਿਸ ਮੁਲਾਜ਼ਮ ਹੋਣ, ਉਹਨਾਂ ਨੂੰ ਇੱਕ ਹੱਲਾਸ਼ੇਰੀ, ਉਹਨਾਂ ਨੂੰ ਇੱਕ ਥਾਪੜਾ ਦੇ ਕੇ ਕੰਮ ਕਰਵਾਇਆ ਜਾਂਦਾ, ਕਿਉਂਕਿ ਜਦੋਂ ਵੱਡੇ ਅਫਸਰ ਦਾ ਇੱਕ ਥਾਪੜਾ ਮਿਲਦਾ, ਹੱਲਾਸ਼ੇਰੀ ਮਿਲਦੀ ਆ, ਉਦੋਂ ਖੂਨ ਵੀ ਵੱਧਦਾ ਤੇ ਜਿਹੜਾ ਸੀਨਾ ਹੁੰਦਾ ਛਪੰਜਾ ਤੋਂ ਛੱਤੀ ਤੋਂ ਛਪੰਜਾ ਹੁੰਦਾ, ਤਾਂ ਉਦੋਂ ਕੰਮ ਵੱਧ ਚੜ ਕੇ ਕੰਮ ਕਰਨ ਨੂੰ ਚਿੱਤ ਵੀ ਕਰਦਾ। ਨਵੀਂ ਤੇ ਤਾਜ਼ਾ ਅਪਡੇਟ ਲਈ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।